ਉਧਰ ਵੇਖ। ਕੀ ਨਾਂ ਜੀ ਆਪਣਾ?
ਮੇਰਾ ਨਾਮ ਰੋਹਿਤ ਹੈ ਜੀ, ਰੋਹਿਤ ਆਨੰਦ।
ਹਾਂਜੀ ਰੋਹਿਤ ਜੀ, ਅੱਜ ਆਪਣਾ ਤੁਸੀਂ ਸਿਵਲ ਹਸਪੀਟਲ 'ਚ ਆਏ ਆ, ਕੀ ਮਾਮਲਾ ਕੀ ਸਾਰਾ ਇਹ?
ਮਾਮਲਾ ਇਸ ਤਰ੍ਹਾਂ ਜੀ ਕਿ ਮੇਰੇ ਬੇਟੇ ਦਾ ਸਾਲਾ ਹੈ ਜੀ, ਭੁੰਤਰ ਰਹਿੰਦਾ। ਸਾਨੂੰ 7, 7:15 ਵਜੇ ਫੋਨ ਆਇਆ ਹੈਗਾ ਵੀ ਐਕਸੀਡੈਂਟ ਹੋ ਗਿਆ ਤੇ ਤੁਸੀਂ ਸਿਵਲ ਹਸਪਤਾਲ ਪਹੁੰਚੋ। ਤੇ ਅਸੀਂ ਝਟਪਟ ਮੈਂ, ਮੇਰਾ ਬੇਟਾ ਤੇ ਸਾਡੀ ਬਹੂ, ਜਿਹਦਾ ਉਹ ਬ੍ਰਦਰ ਹੈ, ਆਂਚਲ ਦਾ ਬ੍ਰਦਰ ਹੈ, ਅਸੀਂ ਉੱਥੋਂ ਘਰੋਂ ਸਿੱਧਾ ਜਦੋਂ ਸਿਵਲ ਹਸਪੀਟਲ ਆਏ ਹਾਂ ਤੇ ਸਾਨੂੰ ਇੱਥੇ ਇੱਕ ਪੁਲਿਸ ਮੁਲਾਜ਼ਮ ਮਿਲਿਆ ਵੀ ਕਹਿੰਦੇ ਇੱਦਾਂ ਇੱਦਾਂ, ਤੁਸੀਂ ਕੌਣ? ਅਸੀਂ ਆਪਣਾ ਵੇਰਵਾ ਦਿੱਤਾ ਵੀ ਇੱਦਾਂ ਇੱਦਾਂ ਮੇਰੇ ਬੇਟੇ ਦਾ ਸਾਲਾ ਹੈ ਜੀ। ਤੇ ਉਹਨੇ ਇੱਕਦਮ ਦੱਸਿਆ ਵੀ ਇੱਦਾਂ ਇੱਦਾਂ ਇਹਦਾ ਐਕਸੀਡੈਂਟ ਹੋਇਆ ਤੇ ਲੜਕੇ ਦੀ ਡੈਥ ਹੋ ਗਈ ਹੈ ਜੀ। ਤੇ ਡੈਥ ਜਗਜੀਤਪੁਰ ਦੇ ਕੋਲ ਕੋਈ ਕ੍ਰੇਟਾ ਗੱਡੀ ਸੀ, ਕਰੇਟਾ HR number ਹੈ, ਨੰਬਰ ਸਾਡੇ ਕੋਲ ਹੈਗਾ ਉਹਦਾ। ਤੇ ਇਹ ਬੇਟਾ ਸਾਡਾ ਬਾਈਕ ਤੇ ਸੀ ਸਨਮ, ਜਿਹੜਾ ਭੁੰਤਰ ਰਹਿੰਦਾ, ਭੁੰਤਰ ਵਿਆਹ ਹੈ। ਉਹਦੀ ਮਤਲਬ ਉੱਥੇ ਐਕਸੀਡੈਂਟ ਇੰਨਾ ਜ਼ਬਰਦਸਤ ਹੋਇਆ ਜੀ, ਗੱਡੀ ਵੀ ਕਾਫੀ ਭੱਜੀ ਤੇ ਉਸ ਲੜਕੇ ਦੀ ਮੌਕੇ ਤੇ ਲੱਤ ਕੱਟ ਹੋ ਗਈ ਜੀ। ਤੇ ਪੁਲਿਸ ਇਹ ਕਹਿ ਰਹੀ ਹੈ ਵੀ ਇੱਕ ਘੰਟੇ ਬਾਅਦ ਸਾਨੂੰ ਲੱਤ ਲੱਭੀ ਹੈ ਜੀ। ਤੇ ਉਸ ਤੋਂ ਬਾਅਦ ਕੌਣ ਇੱਥੇ ਲੈ ਕੇ ਆਇਆ, ਸ਼ਾਇਦ ਕੋਈ ਪਿੰਡ ਦੇ ਬੰਦੇ ਸੀ, ਤੇ ਪੁਲਿਸ ਕਹਿੰਦੇ ਵੀ ਸਾਡੇ ਨਾਲ ਹੀ ਇਹ ਉੱਥੇ ਅਸੀਂ ਇਹਨੂੰ ਮਤਲਬ ਐਡਮਿਟ ਕਰਾਇਆ ਹੈਗਾ ਤੇ ਉਸ ਤੋਂ ਬਾਅਦ ਇਹਦੀ ਡੈਥ ਹੋ ਗਈ।
ਸਰ, ਜਿਹੜੇ ਵਿਅਕਤੀ ਦਾ ਐਕਸੀਡੈਂਟ ਹੋਇਆ ਉਹਦਾ ਨਾਮ ਵਗੈਰਾ ਕਿੱਥੇ ਹੈ, ਕਿੱਥੇ ਦੇ ਰਹਿਣ ਵਾਲੇ ਹੋ?
ਹਾਂ, ਉਹਦਾ ਨਾਮ ਹੈਗਾ ਜੀ ਸਨਮ ਨਖਵਾਲ। ਉੱਦਾਂ ਇਹ ਪਿੱਛੋਂ ਹੁਸ਼ਿਆਰਪੁਰ ਦੇ ਆ ਜੀ ਤੇ ਵਿਆਹ ਕੇ ਇਹ ਭੁੰਤਰ ਰਹਿੰਦਾ ਸੀਗਾ ਜੀ, ਕੁੱਲੂ ਮਨਾਲੀ ਜੀ।
ਸ਼ਾਦੀਸ਼ੁਦਾ ਵਾ?
ਹਾਂ, ਸ਼ਾਦੀਸ਼ੁਦਾ ਜੀ, ਦੋ ਬੱਚੇ ਆ, ਇੱਕ ਗੁੜੀਆ ਹੈ, ਉਹ ਬਹੁਤ ਛੋਟੀ ਹੈ ਹਲੇ, ਤੇ ਇੱਕ ਬੇਟਾ ਹੈ ਜੀ, ਉਹ 12-13 ਸਾਲ ਦੇ ਕਰੀਬ ਹੋਏਗਾ ਜੀ।
ਜਿਹੜੇ ਵਿਅਕਤੀ ਨੇ ਹਿੱਟ ਕੀਤਾ ਕਾਰ ਜਾਂ ਜੋ ਵੀ ਹੈ, ਕੋਈ ਨੰਬਰ ਵਗੈਰਾ ਜਾਂ ਕੋਈ ਮਤਲਬ ਕਿ ਬੰਦਾ ਫੜ ਹੋਇਆ ਕਿ ਨਹੀਂ ਹੋਇਆ?
ਦੇਖੋ, ਗੱਡੀ ਦੀ ਬੰਦਾ ਦੇਖੋ ਜੀ, ਪਹਿਲਾਂ ਸਾਡੀ ਫੋਨ ਤੇ ਗੱਲ ਹੋਈ ਤਾਂ ਸਾਨੂੰ ਰਾਵਲਪਿੰਡੀ ਥਾਣੇ ਤੋਂ ਇਹੀ ਕਿਹਾ ਗਿਆ ਵੀ ਦੋ ਬੰਦੇ ਅਸੀਂ ਫੜੇ ਹੋਏ ਆ ਜੀ। ਤਾਂ ਉਸ ਤੋਂ ਬਾਅਦ ਜਿਹੜਾ ਉੱਥੇ ਦੇ ਜਿਹੜੇ ਅਫਸਰ ਸੀ, ਉਹਨਾਂ ਨੇ ਇਹ ਗੱਲ ਕਹਿ ਦਿੱਤੀ ਵੀ ਉਹ ਬੰਦਾ ਮੌਕੇ ਤੇ ਨਹੀਂ ਸੀਗਾ, ਬੰਦਾ ਉੱਥੋਂ ਭੱਜ ਗਿਆ ਜੀ।
ਭੱਜ ਗਏ।
ਪਰ ਜਦ ਕਿ ਸਾਡੇ ਕੋਲ ਉਹਦੀ ਫੋਟੋ ਹੈਗੀ ਹੈ ਜੀ ਉਸ ਬੰਦੇ ਦੀ, ਜਿਹੜਾ ਉਸ ਗੱਡੀ ਨੂੰ ਚਲਾ ਰਿਹਾ ਸੀਗਾ ਜੀ।
ਤੇ ਪੁਲਿਸ ਕੰਪਲੇਂਟ ਕਰਤੀ ਸਰ?
ਹਾਂ, ਪੁਲਿਸ ਵਾਲਿਆਂ ਨੇ ਹੁਣ ਸਾਰੀ ਲਿਖੀ ਹੈ ਜੀ, ਕੰਪਲੇਂਟ ਸਾਰੀ ਲਿਖੀ।
ਤੇ ਕੀ ਮੰਗ ਰੱਖਦੇ ਆਪਾਂ?
ਮੰਗ ਹੈ ਜੀ, ਸਾਨੂੰ ਇਨਸਾਫ ਚਾਹੀਦਾ ਵਾ, ਜੋ ਬਣਦੀ ਕਾਰਵਾਈ ਹੈ ਇਹਨਾਂ ਤੇ ਹੋਣੀ ਚਾਹੀਦੀ ਹੈ ਔਰ ਬੰਦੇ ਮਤਲਬ ਕਹਿ ਲਓ ਵੀ ਜੋ ਸਜ਼ਾ ਬਣਦੀ ਇਹਨਾਂ ਨੂੰ ਅੰਦਰ ਹੀ ਹੋਣਾ ਚਾਹੀਦਾ ਜੀ। ਮਤਲਬ ਅਸੀਂ ਤਾਂ ਚਾਹੁੰਦੇ ਵੀ ਇਹ ਬੰਦਿਆਂ ਨੂੰ ਚੱਕ ਕੇ ਅੰਦਰ ਕੀਤਾ ਜਾਵੇ ਤਾਂ ਕਿ ਇਹਨਾਂ ਨੂੰ ਅਕਲ ਆਵੇ।
ਸਰ, ਉਮਰ ਕਿੰਨੀ ਕੁ ਆ ਬੇਟੇ ਦੀ ਜਿਹਦੀ ਡੈਥ ਹੋਈ ਹੈ?
ਜਿਹਦੀ ਡੈਥ ਹੋਈ ਹੈ ਜੀ, 36 ਸਾਲ ਜੀ।